ਗਲਤੀ ਹੈ। ਦਰਅਸਲ ਸਕੂਲ ਬੱਸ ਦੀ ਟਰੱਕ ਦੇ ਨਾਲ ਬੜੀ ਜ਼ਬਰਦਸਤ ਤੇ ਭਿਆਨਕ ਟੱਕਰ ਹੈ। ਇਹ ਸਕੂਲ ਬੱਸ ਜਿਹੜੀ ਹੈ ਇੱਕ ਸਾਈਡ ਤੋਂ ਆ ਰਹੀ ਹੈ, ਦੂਸਰੇ ਚੌਰਾਹੇ ਤੋਂ ਜਿਹੜਾ ਆ ਇਹ ਟਰੱਕ ਵਾਲਾ ਆ ਰਿਹਾ ਆ, ਪਰ ਇਹ ਟੱਕਰ ਬੜੀ ਜ਼ਬਰਦਸਤ ਹੈ। ਇਸ ਟੱਕਰ ਨੂੰ ਹੁਣੇ ਅ, ਜਿਹੜਾ ਹੈ, ਕਿਉਂਕਿ ਵੀਡੀਓ ਜਿਹੜੀ ਆਉਣ ਨੂੰ ਟਾਈਮ ਲੱਗਦਾ, ਹੁਣੇ ਹੁਣੇ ਇਹ ਵੀਡੀਓ ਜਿਹੜੀ ਹੈ ਵ- ਅ, ਆਉਣੀ ਸ਼ੁਰੂ ਹੋਈ ਹੈ। ਤੁਸੀਂ ਦੇਖੋ ਵੀ ਕਿਵੇਂ ਅ, ਇਹ ਟਰੱਕ ਜਿਹੜਾ ਆ ਦੂਸਰੀ ਸਾਈਡ ਤੋਂ ਆ ਰਿਹਾ ਤੇ ਸਕੂਲ ਬੱਸ ਇੱਕ ਸਾਈਡ ਤੋਂ ਆ ਰਹੀ ਆ। ਬੜੀ ਜ਼ਬਰਦਸਤ ਦੋਹਾਂ ਦੇ ਵਿੱਚ ਟੱਕਰ ਹੈ ਔਰ ਇਹ ਪੂਰੀ ਤਸਵੀਰ ਦੇਖ ਕੇ ਰੌਂਗਟੇ ਖੜੇ ਹੋ ਜਾਂਦੇ ਨੇ ਕਿ ਸਕੂਲ ਵੈਨ ਆ, ਬੱਚੇ ਹੋਣਗੇ ਔਰ ਇਹਨਾਂ ਦੇ ਨਾਲ ਤੁਸੀਂ ਦੇਖੋ ਕਿ ਵੱਡਾ ਹਾਦਸਾ, ਕਿਸੇ ਦੇ ਬੱਚੇ ਨੂੰ ਤੱਤੀ ਵਾ ਨਾ ਲੱਗੇ। ਮਾਪੇ ਬੜੇ ਪਾਲ ਪਲੋਸ ਕੇ, ਬੜੇ ਚਾਵਾਂ ਲਾਡਾਂ ਦੇ ਨਾਲ ਅ, ਜਿਹੜੀ ਆ ਸਕੂਲਾਂ ਦੇ ਵਿੱਚ ਐਜੂਕੇਸ਼ਨ ਲਈ ਭੇਜਦੇ ਨੇ ਔਰ ਉਡੀਕਦੇ ਨੇ ਜਦੋਂ ਬੱਸ ਆਉਣੀ ਹੁੰਦੀ ਹੈ ਤੇ ਮਾਵਾਂ ਪਿੰਡਾਂ ਦੇ ਵਿੱਚ ਅਕਸਰ, ਕਿਉਂਕਿ ਦੂਰ ਦਰਾਂ ਤੇ ਡੇਰੇ ਵੀ ਹੁੰਦੇ ਆ, ਤੇ ਮਾਵਾਂ ਅਕਸਰ ਇੱਕ ਜਗ੍ਹਾ ਦੇ ਉੱਤੇ ਖੜ ਕੇ ਆਪਦੇ ਬੱਚਿਆਂ ਦਾ ਇੰਤਜ਼ਾਰ ਕਰਦੀਆਂ ਨੇ। ਸੋ ਇਹ ਤਸਵੀਰ ਦੇਖ ਕੇ ਰੌਂਗਟੇ ਖੜੇ ਹੋ ਜਾਂਦੇ ਆ ਕਿ ਕਿਸੇ ਮਾਂ ਦੇ ਬੱਚੇ ਨੂੰ ਅ, ਤੱਤੀ ਵਾ ਨਾ ਲੱਗੇ। ਫਿਲਹਾਲ ਅ, ਜੇ ਗੱਲ ਕੀਤੀ ਜਾਵੇ, ਤੁਸੀਂ ਦੇਖੋ ਇਹ ਸੀਸੀਟੀਵੀ ਕਿਸੇ ਦੇ ਘਰ ਦੇ ਉੱਤੇ ਚੁਰਸਤੇ ਦੇ ਉੱਤੇ ਲੱਗਿਆ ਹੋਇਆ ਸੀਸੀਟੀਵੀ ਹੈ, ਉਹਦੇ ਤੇ ਪੂਰੀ ਵੀਡੀਓ ਆਈ ਆ। ਕਿੰਨੀ ਖਤਰਨਾਕ ਵੀਡੀਓ ਹੈ। ਇੱਕ ਬੱਸ ਇਸ ਸਾਈਡ ਤੋਂ ਆ ਰਹੀ ਹੈ, ਸਕੂਲ ਬੱਸ ਹੈ, ਦੂਸਰੇ ਬੰਨੇ ਟਰੱਕ ਹੈ ਔਰ ਬਹੁਤ ਭਿਆਨਕ ਟੱਕਰ ਹੈ। ਹਾਲਾਂਕਿ ਇਸ ਦੇ ਉੱਤੇ ਅ, ਜਿਹੜੀ ਇਨੀਸ਼ੀਅਲ ਜਾਣਕਾਰੀ ਅਜੇ ਤੱਕ ਇਹ ਪਤਾ ਲੱਗਿਆ ਕਿ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ, ਪਰ ਫਿਲਹਾਲ ਇਹ ਵੀਡੀਓ ਦੇਖ ਕੇ ਤਰਾਹ ਨਿਕਲ ਜਾਂਦਾ ਹੈ, ਰੌਂਗਟੇ ਖੜੇ ਹੋ ਜਾਂਦੇ ਆ। ਤੁਸੀਂ ਕਮੈਂਟਸ ਕਰਕੇ ਦੱਸ ਸਕਦੇ ਹੋ ਕਿ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਵੀਡੀਓ ਦੇ ਵਿੱਚ ਗਲਤੀ ਕਿਸ ਦੀ ਹੈ, ਕਿਸ ਦੀ ਗਲਤੀ ਤੁਹਾਨੂੰ ਲੱਗ ਰਹੀ ਹੈ, ਕਿਸ ਦੀ ਗਲਤੀ ਹੈ। ਇਹ ਜਿਹੜੇ ਅ, ਵੀ ਇਹ ਬਿਨਾਂ ਦੇਖੇ ਦੱਸੇ, ਤੁਸੀਂ ਦੇਖੋ ਕਿੰਨਾ ਖਤਰਨਾਕ ਐਕਸੀਡੈਂਟ ਹੈ। ਮੈਂ ਪਹਿਲਾਂ ਵੀ ਕਿਹਾ ਵੀ ਮਾਵਾਂ, ਬੱਚੇ, ਟੱਬਰਾਂ ਦੇ ਟੱਬਰ ਆਪਣੇ ਅ, ਬੱਚਿਆਂ ਨੂੰ ਬਹੁਤ ਅ, ਪਿਆਰ ਪਲੋਸ ਕਰਕੇ, ਉਹਨਾਂ ਦੀਆਂ ਜਾਨਾਂ ਵੱਸਦੀਆਂ ਬੱਚਿਆਂ ਦੇ ਵਿੱਚ, ਉਹਨਾਂ ਨੂੰ ਸਕੂਲਾਂ 'ਚ ਪਾਉਂਦੇ ਨੇ ਔਰ ਜਦੋਂ ਬੱਸ ਆਉਂਦੀ ਹੁੰਦੀ ਆ ਤੇ ਮਾਵਾਂ ਦੁਪਹਿਰਾ, ਹਾੜ ਦਾ ਮਹੀਨਾ ਵੀ ਹੋਵੇ, ਦੁਪਹਿਰੇ ਖੜੀਆਂ ਰਹਿੰਦੀਆਂ ਨੇ ਕਿ ਬੱਚੇ ਨੇ ਇੱਥੇ ਉਤਰਨਾ ਆ। ਸੋ ਕਿਸੇ ਦੇ ਬੱਚੇ ਨੂੰ ਤੱਤੀ ਵਾ ਨਾ ਲੱਗੇ, ਆਹ ਅਸੀਂ ਹਮੇਸ਼ਾ ਅਰਦਾਸ ਕਰਦੇ ਹਾਂ। ਪਰ ਆਹ ਤੁਸੀਂ ਦੇਖੋ ਵੀ ਕਿੱਡਾ ਖਤਰਨਾਕ ਹੈ ਕਿ ਤੁਹਾਡੀਆਂ ਅਣਗਹਿਲੀਆਂ, ਤੁਹਾਡੀਆਂ ਕਾਹਲੀਆਂ, ਉਹ ਇਹ 'ਚ ਜ਼ਿੰਮੇਵਾਰ ਬਣੋ, ਜ਼ਿੰਮੇਵਾਰ ਇਨਸਾਨ ਬਣੋ, ਕਿਉਂਕਿ ਕਈ ਵਾਰੀ ਤੁਹਾਡੀ ਗਲਤੀ ਦੇ ਕਰਕੇ ਬਹੁਤ ਵੱਡਾ ਨੁਕਸਾਨ ਹੋ ਜਾਂਦਾ ਆ ਔਰ ਇਸ ਨੁਕਸਾਨ ਦੀ ਭਰਪਾਈ ਨਹੀਂ ਕੀਤੀ ਜਾ ਸਕਦੀ। ਔਰ ਕਿਉਂਕਿ ਬ- ਵਿੱਚ ਛੋਟੀਆਂ-ਛੋਟੀਆਂ ਜਾਨਾਂ ਹੋ ਸਕਦੀਆਂ ਨੇ, ਮਾਪਿਆਂ ਦੇ ਲਾਡ ਦੁਲਾਰ ਹੋ ਸਕਦੇ ਨੇ, ਮਾਪਿਆਂ ਦੀਆਂ ਆਸਾਂ ਮੁਰਾਦਾਂ ਨੇ। ਸੋ ਬਹੁਤ ਜ਼ਿੰਮੇਵਾਰੀ ਬਣਦੀ ਹੈ ਜਿਹੜਾ ਗੱਡੀ ਬ- ਬੱਚ- ਸਕੂਲ ਦੀ ਵੈਨ ਵੀ ਚਲਾਉਂਦਾ ਜਾਂ ਬੱਸ ਚਲਾਉਂਦਾ, ਦੂਸਰੇ ਬੰਨੇ ਆ ਟਰੱਕ ਵਾਲੇ ਦੀ ਵੀ ਜ਼ਿੰਮੇਵਾਰੀ ਹੈ, ਕਿਉਂਕਿ ਤੁਸੀਂ ਦੇਖੋ ਬਹੁਤ ਸਲੀਕੇ ਦੇ ਨਾਲ ਚੁਰਸਤੇ ਪੈਦਾ ਕਰਨ ਅ, ਜਿਹੜੇ ਪਾਰ ਕਰਨੇ ਚਾਹੀਦੇ ਆ ਔਰ ਉਦੋਂ ਖਾਸ ਕਰਕੇ ਜਦੋਂ ਤੁਹਾਨੂੰ ਪਤਾ ਵੀ ਇਹ ਪਿੰਡਾਂ ਵਾਲੇ ਰੋਡ ਹੈ, ਨਾ ਕਿ ਤੁਸੀਂ ਕਿਸੇ ਨੈਸ਼ਨਲ ਹਾਈਵੇ ਦੇ ਉੱਤੇ ਆ ਜਿੱਥੇ ਮੋੜ ਘੇੜ ਬਹੁਤ ਵੱਡੇ ਹੁੰਦੇ ਆ। ਔਰ ਇਹ ਵੀਡੀਓ ਦੇਖ ਕੇ ਵਾਕਈ ਲੱਗਦਾ ਵੀ ਅਜੇ ਵੀ ਸਾਨੂੰ ਬਹੁਤ ਕੁਝ ਸਿੱਖਣ ਦੀ ਲੋੜ ਹੈ, ਬਹੁਤ ਕੁਝ ਅ, ਸ- ਅ, ਕਰਨ ਦੀ ਲੋੜ ਹੈ, ਕਿਉਂਕਿ ਦੇਖੋ ਵੀਡੀਓ ਤੋਂ ਸਾਫ਼ ਪਤਾ ਲੱਗਦਾ ਵੀ ਦੋਹਾਂ ਹੀ ਜਿਹੜੇ ਨੇ, ਉਹਨਾਂ ਦੋਹਾਂ ਨੇ ਇੱਕ ਦੂਸਰੇ ਵੱਲ ਦੇਖਿਆ ਹੀ ਨਹੀਂ ਹੈ, ਦੋਹਾਂ ਦੀ ਗਲਤੀ ਹੈ। ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੁਹਾਨੂੰ ਕਿਹਦੀ ਗਲਤੀ ਜ਼ਿਆਦਾ ਲੱਗਦੀ ਹੈ ਇਸ ਦੇ ਵਿੱਚ। ਫਿਲਹਾਲ ਇਹ ਬਹੁਤ ਵੱਡਾ ਐਕਸੀਡੈਂਟ, ਬਹੁਤ ਤੱਕਣਾ ਜਿਹੜੀ ਵੀਡੀਓ ਦੇਖ ਕੇ ਰੌਂਗਟੇ ਖੜੇ ਹੋ ਜਾਂਦੇ ਨੇ। ਇਹ ਗੁਰਦਾਸਪੁਰ ਏਰੀਏ ਦਾ ਆ ਔਰ ਤਸਵੀਰ ਜਿਹੜੀ ਆ ਹੁਣ ਸੋਸ਼ਲ ਮੀਡੀਆ ਦੇ ਉੱਤੇ ਵੀ ਵਾਇਰਲ ਹੋਣੀ ਸ਼ੁਰੂ ਹੋਈ ਹੈ ਵੀ ਕਿਵੇਂ ਦੇਖੋ ਕਿੰਨੇ ਆਸਾਨੀ ਦੇ ਨਾਲ ਅ, ਜਿਹੜਾ ਆ ਇਹ ਪੈਸੇਜ ਪਾਰ ਹੋ ਸਕਦਾ ਸੀ, ਪਰ ਸਾਡੀਆਂ ਕਾਹਲੀਆਂ। ਉਹਨੇ ਬੱਚੇ ਉਤਾਰੇ ਵੀ ਆ, ਹਲੇ ਉਤਾਰ ਕੇ ਉਹ ਸਾਈਡ ਦੇ ਉੱਤੇ ਬੱਚੋਂ ਨਿਕਲੇ ਵੀ ਆ। ਸਕੂਲ ਬੱਸ ਹੈ ਇਹ ਔਰ ਬਹੁਤ ਵੱਡਾ ਨੁਕਸਾਨ ਹੋ ਸਕਦਾ ਸੀਗਾ। ਜਿਵੇਂ ਡਿਟੇਲ ਆ ਰਹੀ ਹੈ, ਤੁਹਾਡੇ ਨਾਲ ਡਿਟੇਲ ਵੀ ਅਸੀਂ ਸਾਂਝੀ ਕਰਾਂਗੇ ਕਿ ਕਿਵੇਂ ਕਿਵੇਂ ਕਿਸ ਤਰੀਕੇ ਦੇ ਨਾਲ ਹੋਇਆ, ਪਰ ਫਿਲਹਾਲ ਇਹ ਵੀਡੀਓ ਦੇਖ ਕੇ ਤਰਾਹ ਨਿਕਲ ਜਾਂਦਾ ਆ ਕਿ ਕਿਵੇਂ ਕਿਸ ਤਰੀਕੇ ਦੇ ਨਾਲ ਇਹ ਪੂਰਾ ਹਾਦਸਾ ਹੋਇਆ ਆ। ਪੂਰੇ ਹਾਦਸੇ ਦੇ ਵਿੱਚ ਬੱਚੇ ਜਿਹੜੇ ਨੇ ਅ, ਉਹਨਾਂ ਦਾ ਕੀ ਹਾਲ ਆ, ਬਹੁਤ ਜਲਦ ਸਾਰੀ ਡਿਟੇਲ ਤੁਹਾਨੂੰ ਦੱਸ ਰਹੇ ਆ ਕਿ ਕਿਵੇਂ। ਤੁਸੀਂ ਪਹਿਲਾਂ ਫਿਲਹਾਲ ਤੁਸੀਂ ਕਮੈਂਟ ਕਰਕੇ ਦੱਸੋ ਵੀ ਤੁਹਾਨੂੰ ਕੀ ਲੱਗਦਾ ਕਿ ਇਹਦੇ ਵਿੱਚ ਗਲਤੀ ਕਿਸ ਦੀ ਹੈ। ਗਲਤੀ ਕਿਸ ਦੀ ਸਭ ਤੋਂ ਜ਼ਿਆਦਾ ਹੈ, ਕਿਉਂਕਿ ਇਹ ਅ, ਜਿਹੜੀ ਬੱਸ ਹੈ ਇੱਕ ਸਾਈਡ ਤੋਂ ਆ ਰਹੀ ਹੈ, ਚੁਰਸਤਾ ਹੈ ਇਹ, ਚੁਰਸਤਾ ਵੀ ਨਹੀਂ ਹੈ, ਔਰ ਉਧਰੋਂ ਟਰੱਕ ਆ ਰਿਹਾ ਆ। ਲੱਗਦਾ ਹੈ ਕਿ ਸ਼ਾਇਦ ਬਿਨਾਂ ਦੇਖੇ ਚੇਖੇ ਅ, ਜਿਹੜਾ ਆ ਟ- ਬੱਸ ਵਾਲਾ ਤਾਂ ਵੈਸੇ ਸਲੋ ਲੱਗ ਹੀ ਰਿਹਾ ਆ, ਪਰ ਉਧਰੋਂ ਜਿਹੜਾ ਟਰੱਕ ਵਾਲਾ ਆ ਉਹ ਸਲੋ ਨਹੀਂ ਆ ਔਰ ਛੋਟਾ ਜਿਹਾ ਰਾਹ ਆ ਔਰ ਕਿਉਂਕਿ ਇਹ ਪਲਟ ਜਾਂਦੀ ਹੈ। ਫਿਲਹਾਲ ਇਸੇ ਖਬਰ ਦੇ ਉੱਤੇ ਵਧੇਰੇ ਜਾਣਕਾਰੀ ਦੇ ਲਈ ਸਾਡੇ ਉੱਥੋਂ ਰਿਪੋਰਟਰ ਨੇ ਗੁਰਪ੍ਰੀਤ ਚਾਵਲਾ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਕੀ ਲੱਗਦਾ ਆ ਕਿ ਕਿਵੇਂ ਇਹ ਪੂਰੀ ਘਟਨਾ ਜਿਹੜੀ ਹੁੰਦੀ ਹੈ ਔਰ ਕੌਣ ਇਸ ਘਟਨਾ ਲਈ ਜ਼ਿੰਮੇਵਾਰ ਆ। ਬਹੁਤ ਜਲਦ, ਫਿਲਹਾਲ ਸਾਡੀ ਕਾਲ ਜਿਹੜੀ ਹੈ ਉਹਨਾਂ ਨੂੰ ਨਹੀਂ ਮਿਲ ਰਹੀ ਔਰ ਜਿਵੇਂ ਹੀ ਸਾਡਾ ਰਾਬਤਾ ਹੁੰਦਾ, ਕਿਉਂਕਿ ਉੱਥੇ ਨੇ ਉਹ, ਔਰ ਗੱਲਬਾਤ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਇਹ ਪੂਰੀ ਘਟਨਾ ਜਿਹੜੀ ਹੈ ਉਹ ਕਿਵੇਂ ਹੋਈ ਹੈ ਔਰ ਕਿਸ ਤਰੀਕੇ ਦੇ ਨਾਲ। ਤੁਸੀਂ ਦੇਖੋ ਕਿ ਕਿੰਨੇ ਅ, ਤਰਸਤਾ ਹੈ ਇਹ, ਕਾਹਲ ਜਿਹੜੀ ਹੈ ਹਮੇਸ਼ਾ ਲੈ ਬੈਠਦੀ ਹੈ। ਔਰ ਇਹ ਧਿਆਨ ਦਿਆ ਕਰੋ ਵੀ ਸਕੂਲ ਬੱਸ, ਐਂਬੂਲੈਂਸ ਜਾਂ ਫਿਰ ਕੋਈ ਹੋਰ ਜਿਹੜੀ ਚੀਜ਼ ਹੈ ਜਿਹਨੂੰ ਅਸੀਂ ਕਹੀਏ ਕਿ ਬੱਚਿਆਂ ਦੇ ਨਾਲ ਅ, ਜਿਹੜੀ ਭ- ਭਰੀਆਂ ਗੱਡੀਆਂ ਨੇ, ਉਹਨਾਂ ਦਾ ਥੋੜ੍ਹਾ ਜਿਹਾ ਖਿਆਲ ਅਸੀਂ ਕਰ ਲਿਆ ਕਰੀਏ ਤੇ ਸਾਡਾ ਬਹੁਤ ਹੀ ਧੰਨਵਾਦ ਹੋਏਗਾ, ਕਿਉਂਕਿ ਆਹ ਵੀਡੀਓ ਦੇਖ ਕੇ ਰੌਂਗਟੇ ਖੜੇ ਹੋ ਜਾਂਦੇ ਨੇ। ਫਿਲਹਾਲ ਗੁਰਪ੍ਰੀਤ ਹੁਣਾਂ ਦੇ ਨਾਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਇਸ ਵੀਡੀਓ ਨੂੰ, ਵੀਡੀਓ ਦੇ ਪਿੱਛੇ ਹੈ ਕੀ ਹੈ, ਕੀ ਕੋਈ ਕੈਜੁਅਲਿਟੀ ਤੇ ਨਹੀਂ ਹੋਈ, ਉਹਦੇ ਬਾਰੇ ਗੱਲ ਪੁੱਛਦੇ ਹਾਂ। ਅ, ਚਾਵਲਾ ਜੀ, ਆਹ ਵੀਡੀਓ ਇੱਕ ਅਸੀਂ ਦੇਖ ਰਹੇ ਹਾਂ ਜਿਹੜੀ ਤੁਸੀਂ ਰਿਪੋਰਟ ਕੀਤੀ ਹੈ ਸਾਨੂੰ। ਇਹ ਵੀਡੀਓ ਦੇਖ ਕੇ ਤਾਂ ਤਰਾਹ ਨਿਕਲ ਜਾਂਦਾ ਵੀ ਇੱਕ ਬੰਨੇ ਸਕੂਲ ਦੀ ਬੱਸ ਹੈ, ਦੂਸਰੇ ਬੰਨੇ ਉਹ ਟਰੱਕ ਹੈ ਅ, ਜਿਹੜਾ ਆ ਰਿਹਾ ਔਰ ਬੜੀ ਜ਼ਬਰਦਸਤ ਟੱਕਰ ਹੈ। ਤੇ ਫਿਲਹਾਲ ਇਹਦੇ ਚ ਅਪਡੇਟ ਕੀ ਹੈ?
ਦੇਖੋ, ਇਹ ਮਾਮਲਾ ਜਿਹੜਾ ਗੁਰਦਾਸਪੁਰ ਦੇ ਦੋਸਤਪੁਰ ਪਿੰਡ ਦੇ ਨੇੜੇ ਦਾ, ਬਿਲਕੁਲ ਦੋਸਤਪੁਰ ਪਿੰਡ ਗੁਰਦਾਸਪੁਰ ਕਲਾਨੌਰ ਦਾ ਇਲਾਕਾ ਹੈ। ਔਰ ਦੋਸਤਪੁਰ ਮੈਂ ਦੱਸਣਾ ਚਾਹਾਂਗਾ ਕਿ ਬਿਲਕੁਲ ਉਹ ਪਿੰਡ ਹੈ ਜਿਹੜਾ ਬਾਰਡਰ ਦੇ ਉੱਤੇ ਸਥਿਤ ਹੈ, ਬਿਲਕੁਲ ਇੰਡੀਆ ਪਾਕਿਸਤਾਨ ਬਾਰਡਰ ਦੇ ਨੇੜੇ ਬਿਲਕੁਲ ਪਿੰਡ ਆ। ਔਰ ਦੋਸਤਪੁਰ ਦਾ ਇਹ ਇਹ ਵਾਕਿਆ ਜਿਹੜਾ ਸਾਹਮਣੇ ਤੁਸੀਂ ਦੇਖ ਰਹੇ ਹੋ। ਔਰ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਹੀ ਰਹੇ ਹੋ ਕਿਵੇਂ ਇੱਕ ਇੱਕ ਨਿੱਜੀ ਸਕੂਲ ਦੀ ਜਿਹੜੀ ਬੱਸ ਆ ਉਹਦਾ ਟਰੱਕ ਦੇ ਨਾਲ ਵਿਚਕਾਰ ਜਿਹੜੀ ਜ਼ਬਰਦਸਤ ਟੱਕਰ ਹੁੰਦੀ ਆ ਔਰ ਉਹਦੀ ਸੀਸੀਟੀਵੀ ਕੈਮਰਾ ਜਿਹੜੀ ਰਿਕਾਰਡ ਆ। ਲੇਕਿਨ ਇਸ ਸਾਰੇ ਮਾਮਲੇ ਦੇ ਵਿੱਚ ਇਹ ਸਾਹਮਣੇ ਦੇਖਣ ਨੂੰ ਮਿਲਿਆ ਕਿ ਜਿਹੜੇ ਟਰੱਕ ਡਰਾਈਵਰ ਨੂੰ ਮਾਮੂਲੀ ਜਿਹੜੀਆਂ ਸੱਟਾਂ ਲੱਗੀਆਂ, ਲੇਕਿਨ ਉਹ ਕਹਿੰਦੇ ਕਿ ਜਦੋਂ ਰੱਖਣ ਵਾਲਾ ਹੋਵੇ ਤਾਂ ਕੌਣ, ਜਦੋਂ ਬਚਾਉਣ ਵਾਲਾ ਹੈ ਨਾ, ਤੇ ਉਹ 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 ਵਾਕਿਆ ਹੀ ਹੈ ਬਿਲਕੁਲ।
ਜੀ।
ਜੋ ਤਸਵੀਰਾਂ ਦੇਖਦੇ ਆ ਤੇ ਬਹੁਤ ਸਵਾਲ ਖੜੇ ਹੁੰਦੇ ਆ ਕਿ ਕੀ ਹਾਲਾਤ ਹੋਣਗੇ, ਲੇਕਿਨ ਇਸ ਹਾਦਸੇ ਦੇ ਵਿੱਚ ਸਿਰਫ ਇੱਕ ਟਰੱਕ ਡਰਾਈਵਰ ਨੂੰ ਮਾਮੂਲੀ ਸੱਟਾਂ ਲੱਗੀਆਂ ਔਰ ਉਹਨੂੰ ਚਾਹੇ ਹਸਪੀਟਲ ਦੇ ਵਿੱਚ ਭੇਜਿਆ ਗਿਆ, ਲੇਕਿਨ ਉੱਥੋਂ ਬਾਅਦ ਚੋਂ ਕੁਝ ਦੇਰ ਬਾਅਦ ਛੁੱਟੀ ਮਿਲ ਗਈ। ਲੇਕਿਨ ਇਸ ਹਾਦਸੇ ਵਿੱਚ ਬਾਲ-ਬਾਲ ਜਿਹੜਾ ਜਾਨਾਂ ਬਚੀਆਂ ਨੇ ਔਰ ਹਾਦਸਾ ਵੱਡਾ ਸੀ, ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ। ਔਰ ਬਿਲਕੁਲ ਉਸ ਏਰੀਏ ਦੀ ਜੇ ਗੱਲ ਕਰੀਏ ਤੇ ਉਹ ਏਰੀਆ ਬਾਰਡਰ ਦਾ ਏਰੀਆ, ਔਰ ਉੱਥੇ ਜਦੋਂ ਆਪਾਂ ਬਾਰਡਰ ਏਰੀਏ 'ਚ, ਕਿਸੇ ਵੀ ਬਾਰਡਰ ਏਰੀਏ ਦੇ ਵਿੱਚ ਜਾਂਦੇ ਤੇ ਬਿਲਕੁਲ ਇੱਕ ਸਿੰਗਲ ਰੋਡਸ ਹੁੰਦੀ ਹੈ ਔਰ ਕਨੈਕਟੀਵਿਟੀ ਜਿਹੜੀ ਹੈ ਸਿੰਗਲ ਰੋਡਸ ਤੇ ਚੱਲਦੀ ਹੈ, ਔਰ ਉਸੇ ਦੇ ਹੀ ਚੱਲਦਿਆਂ ਜਿਹੜਾ ਇਹ ਹਾਦਸਾ ਸਾਹਮਣੇ ਦੇਖਣ ਨੂੰ ਮਿਲਿਆ ਜੀ।
ਹੂੰ ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਦੇ ਲਈ। ਤਾਂ ਇਹ ਸਾਡੇ ਰਿਪੋਰਟਰ ਸੀਗੇ ਗੁਰਪ੍ਰੀਤ ਚਾਵਲਾ ਜੀ, ਜਿਹੜੇ ਕਿ ਉੱਥੋਂ ਰਿਪੋਰਟ ਕਰ ਰਹੇ ਆ। ਪਰ ਤੁਸੀਂ ਦੇਖੋ ਵੀ ਅਸੀਂ ਸਾਡੀ ਕਾਹਲੀ ਇੰਨੀ ਹੈ, ਸਾਨੂੰ ਪਤਾ ਵੀ ਹੈ ਕਿ ਇਹ ਉਹ ਰੋਡ ਨੇ, ਬਾਰਡਰ ਏਰੀਆ ਆ, ਸੁਭਾਵਿਕ ਹੈ ਵੀ ਰੋਡ ਜਿਹੜੇ ਨੇ ਉਹ ਇੰਨੇ ਸ਼ਾਰਪ ਹੈ ਨਹੀਂ ਗੇ, ਨਾ ਏਡੇ ਵਾਈਡਰ ਆ, ਪਰ ਅਸੀਂ ਸਾਡੀ ਕਾਹਲੀ ਸਾਨੂੰ ਲੈ ਬੈਠਦੀ ਆ। ਕਹਿ ਰਹੇ ਸੀ ਇਹ ਵੀ ਨਹੀਂ ਦੇਖਦੇ ਵੀ ਮੂਹਰੇ ਛੋਟੀਆਂ ਜਾਨਾਂ ਆ, ਸਾਡਾ ਦਸ ਮਿੰਟ ਦੇ ਨਾਲ ਅਸੀਂ ਕਿਸੇ ਦਾ ਪਤਾ ਨਹੀਂ ਕਿੱਡਾ ਕੁ ਵੱਡਾ ਨੁਕਸਾਨ ਕਰ ਦੇਣਾ ਆ। ਸੋ ਹੱਥ ਬੰਨ੍ਹ ਕੇ ਬੇਨਤੀ ਆ, ਤੁਸੀਂ ਦੇਖੋ ਕਿੱਡਾ ਮਾੜਾ ਐਕਸੀਡੈਂਟ ਆ, ਕਿੱਡਾ ਭਿਆਨਕ ਐਕਸੀਡੈਂਟ ਹੈ, ਔਰ ਦੇਖ ਕੇ ਤਰਾਹ ਨਿਕਲ ਜਾਂਦਾ ਵੀ ਛੋਟੇ ਛੋਟੇ ਲਾਲ ਬੱਚੇ, ਲੋਕਾਂ ਦੇ ਜਿਗਰ ਦੇ ਟੋਟੇ ਇਸ ਬੱਸ 'ਚ ਹੋਣੇ ਆ, ਉਹਨਾਂ ਦੇ ਨਾਲ ਕੁਝ ਵਧੀਕੀ ਜਾਂ ਉਹਨਾਂ ਦੇ ਨਾਲ ਕੁਝ ਐਹਾ ਨਾ ਹੋ ਜਾਵੇ। ਕਿਉਂਕਿ ਦੁਆਬੇ ਦਾ ਮੈਨੂੰ ਯਾਦ ਹੈ ਇੱਕ ਇਨਸੀਡੈਂਟ, ਜਦੋਂ ਨਕੋਦਰ ਦੇ ਕੋਲ ਇੱਕ ਵੱਡਾ ਬੜਾ ਖਤਰਨਾਕ ਬੱਚਿਆਂ ਦੇ ਨਾਲ ਐਕਸੀਡੈਂਟ ਹੋਇਆ ਸੀਗਾ। ਉਸ ਤੋਂ ਬਾਅਦ ਜਾਨਾਂ ਜਿਹੜੀਆਂ ਨੇ ਨਾ, ਆਪ ਮਹੀਨਾ ਮਹੀਨਾ ਲੋਕੀ ਉੱਥੋਂ ਦੇ ਸੌ ਸੌ ਨਹੀਂ ਸੀ ਪਾਏ। ਸੋ ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਆ, ਇਹ ਐਕਸੀਡੈਂਟ ਦੇਖ ਕੇ ਰੌਂਗਟੇ ਖੜੇ ਹੋਣ ਡਏ ਨੇ। ਹਾਲਾਂਕਿ ਇਹ 'ਚ ਕੈਜੁਅਲਿਟੀ ਕਹਿੰਦੇ ਕਿ ਜਿਹੜਾ ਡਰਾਈਵਰ ਆ, ਟਰੱਕ ਡਰਾਈਵਰ, ਉਹਨੂੰ ਮਾੜੀਆਂ ਮੋਟਾ ਸੱਟਾਂ ਲੱਗੀਆਂ ਨੇ, ਬਾਕੀ ਕਿਸੇ ਨੂੰ ਨਹੀਂ ਲੱਗੀਆਂ। ਪਰ ਗੱਲ ਇਹ ਆ ਵੀ ਕਾਹਲ ਜਿਹੜੀ ਆ ਉਹ ਕਈ ਵਾਰ ਸਾਨੂੰ ਸਾਰਿਆਂ ਨੂੰ ਲੈ ਬੈਠਦੀ ਆ, ਔਰ ਇਸ ਵੀਡੀਓ ਤੋਂ ਸ਼ਾਇਦ।